ਰੋੜਕੀ ਤੇ ਮੀਰਪੁਰ ਬੀ ਦੀਆਂ ਟੀਮਾਂ ਦਾ ਮੁਕਾਬਲਾ ਹੈ। ਗੁਰੂ ਘਰ ਵਾਲੀ ਸਾਈਡ ਮੇਰੀਓ ਜਿਹੜੀ ਟੀਮ ਆ ਮੀਰਪੁਰ ਬੀ ਦੀ ਹੈ, ਰੋੜਕੀ ਦੀ ਟੀਮ ਜਿਹੜੀ ਉਹ ਦੂਸਰੀ ਸਾਈਡ ਖੇਡ ਰਹੀ ਹੈ। ਪਾਣੀ ਵਾਲਾ ਵੀਰ ਪਾਣੀ ਜ਼ਰੂਰ ਲੈ ਕੇ ਪਹੁੰਚੇ।
ਪਾਣੀ ਵਾਲੇ ਵੀਰ ਨੂੰ ਬੇਨਤੀ ਹੈ ਵੀ ਗਰਾਊਂਡ ਦੇ ਵਿੱਚ ਪਾਣੀ ਨਾਲੇ ਢੇਰੀਆਂ ਤੇ ਕਲੀ ਤੇ ਜੇ ਢੋਲੀਆਂ ਵਾਲੇ ਬਾਈ ਹੈਗੇ ਤਾਂ ਛਿੜਕਾਅ ਪਾਣੀ ਦਾ ਸ਼ੁਰੂ ਕਰ ਦੇਣ। ਜਿਹੜੀ ਮੀਰਪੁਰ ਬੀ ਟੀਮ ਆ ਵਾਟਰ ਬਾਕਸ ਵਾਲੇ ਪਾਸੇ ਰਾਜ ਨੇ ਨੋਟ ਕਰਾਤੀ ਹੈ ਤੇ ਰੁੜਕੀ ਦੀ ਟੀਮ ਰਾਜ ਇਧਰ ਗੁਰੂ ਘਰ ਹੈ ਤੇਰੇ ਸੱਜੇ ਹੱਥ ਤੇ ਇਧਰ ਵਾਟਰ ਬਾਕਸ ਹੈ। ਪਹਿਲੀ ਰੇਡ ਬਲਜਿੰਦਰ ਸਿੰਘ ਨਾਮ ਇਹਨੂੰ ਪਿਆਰ ਨਾਲ ਕੂਕਾ ਕੂਕਾ ਕਹਿੰਦੇ ਆ। ਰੁੜਕੀ ਵਿੱਚ ਵੀ ਕਹਿੰਦੇ ਘੱਗਰ ਨੇ ਬਹੁਤ ਕਹਿਰ ਵਰਪਾਇਆ ਸੀਗਾ।
ਹੈਲੋ,
ਆਓ ਸਾਹਮਣੇ ਪਹਿਲਾ ਨੰਬਰ ਰੇਡਰ ਦਾ। ਹਾਂਜੀ,
ਗਿਆਰਾਂ ਸੌ ਰੁਪਿਆ ਸਿਕੰਦਰ ਸਿੰਘ ਜੀ ਵਈਆ ਤੇ ਪੰਜ ਸੌ ਰੁਪਿਆ ਤਰਸੇਮ ਸਿੰਘ ਜੀ ਰੋੜੀ ਜੋ ਸਾਡੇ ਵਿਚਕਾਰ ਪਹੁੰਚੇ, ਧੰਨਵਾਦ ਕਰਦੇ ਆ। ਸਿਕੰਦਰ ਸਿੰਘ ਜੀ ਵਈਆ ਗਿਆਰਾਂ ਸੌ ਰੁਪਿਆ, ਤਰਸੇਮ ਸਿੰਘ ਜੀ ਰੋੜੀ ਨਾਲ ਆਏ ਇਹਨਾਂ ਦੇ ਪੰਜ ਸੌ ਰੁਪਿਆ ਉਹਨਾਂ ਵੱਲੋਂ, ਇਹਨਾਂ ਦਾ ਜੀ ਆਇਆਂ ਨੂੰ ਧੰਨਵਾਦ ਕਰਦੇ ਆ ਜੀ।
Thank you ਜੀ। ਸਾਰੀਆਂ ਟੀਮਾਂ ਨੂੰ ਬੇਨਤੀ ਹੈ ਅਗਲੇ ਮੈਚ ਜੋ ਬੋਲੇ ਗਏ ਆ ਉਹ ਟੀਮਾਂ ਕਿਰਪਾ ਕਰਕੇ ਰੈਡੀ ਰਹਿਣ ਭਰਾ ਬਣ ਕੇ ਲੋ। ਸਾਹਮਣੇ ਕਬੱਡੀ ਪੈ ਰਹੀ ਹੈ। ਅਗਲਾ ਮੈਚ ਮੱਲ ਸਿੰਘ ਵਾਲਾ ਦੇ ਸਿੰਘਵਾਲ ਜੀਂਦ ਖੋਖਰ ਖੁਰ ਤੇ ਬਲਿਆਣਾ ਰੱਲੀ ਤੇ ਆਦਮਕੇ, ਸਾਰੀਆਂ ਟੀਮਾਂ ਤਿਆਰ ਰਹਿਣ।
ਵੀਰੇ ਬੇਨਤੀ ਹੈ ਮੱਲ ਸਿੰਘ ਤੇ ਸਿੰਘਬਾਲ ਜੀਨ ਦੀਆਂ ਟੀਮਾਂ ਆ ਜਾਣ ਖੇਡ ਦੇ ਮੈਦਾਨ ਦੇ ਵਿੱਚ। ਖੋਖਰ ਖੁਰ ਤੇ ਬਲਿਆਲੇ ਦੀਆਂ ਟੀਮਾਂ ਆ ਜਾਣ। ਆਹ ਕਹਿੰਦੇ ਵੀਰੇ ਸੁਖੀ ਹੈ ਇਹ ਕੰਬੋਜ ਪਰਿਵਾਰ ਦਾ ਕਹਿੰਦੇ ਸਰਪੰਚਾਂ ਦਾ ਮੁੰਡਾ, ਇਹਦਾ ਅਲੀ ਕੇ ਪਿੰਡ ਹੈ। ਨੌਜਵਾਨ ਕੋਲ ਰੇਡ ਪਾ ਰਿਹਾ ਰਤੀਏ ਕੋਲੇ, ਇੱਕ ਡੱਬ ਵਾਲੀ ਕੋਲੇ ਹੈ, ਇੱਕ ਰਤੀਏ ਕੋਲੇ ਹੈ, ਇੱਕ ਝੰਡੂਕਿਆਂ ਕੋਲੇ ਹੈ। ਆਹ ਕਹਿੰਦੇ ਨੌਜਵਾਨ ਗੱਭਰੂ ਸੁਖੀ ਮੇਰਿਓ। ਲਓ ਭਲਵਾਨ ਕਹਿੰਦੇ ਰੇਡ ਪਾ ਕੇ ਵਾਪਸ ਜਾਂਦਾ ਹੋਇਆ। ਅਗਲੀ ਟੀਮਾਂ ਮੱਲ ਸਿੰਘ ਵਾਲਾ ਤੇ ਸਿੰਘਬਾਲ ਜੀਨ ਦੀਆਂ ਟੀਮਾਂ ਆ ਜਾਣਗੀਆਂ। ਖੋਖਰ ਖੁਰ ਤੇ ਬਲਿਆਲਾ ਰੱਲੀ ਤੇ ਆਦਮ ਕੇ। ਲਓ ਸਾਹਮਣੇ ਕਹਿੰਦੇ ਰੇਡ ਪਈ ਹੋਈ ਹੈ, ਮੁੰਡਾ ਰੋੜਕੀ ਪਿੰਡ ਦਾ, ਸਰਦੂਲਗੜ੍ਹ ਦਾ ਇਲਾਕਾ, ਦੋਨੋਂ ਟੀਮਾਂ ਕਹਿੰਦੇ ਉਸ ਇਲਾਕੇ ਦੀਆਂ। ਮੀਰਪੁਰ ਦੇ ਸੁਖੋਂ ਦੀਆਂ ਗੱਲਾਂ ਹੁੰਦੀਆਂ। ਲਓ ਮੇਰੇ ਜੋ ਨੌਜਵਾਨ ਗੱਭਰੂ ਕਹਿੰਦੇ ਆ ਮੀਰਪੁਰੀਆ, ਆਹ ਟੱਕਰ ਚੋਟੀ ਦੀ ਹੈ, ਇਹ ਟੱਕਰ ਬੱਬਰ ਸ਼ੇਰਾਂ ਦੀ। ਖੜ ਕੇ ਵੇਖੇ ਕੁੱਲ ਜਵਾਨਾ, ਕੱਪ ਉਹੀ ਜਿੱਤਣਗੇ ਜਿਨ੍ਹਾਂ ਦੇ ਡੌਲੇ ਪੱਟਾਂ ਚ ਜਾਨਾ। ਸਾਡਾ ਬਾਜੋ ਨਸ਼ਿਆਂ ਤੋਂ ਹੱਡ ਖੋਰ ਦੇਣ ਜਵਾਨਾ। ਲਓ ਮਨਜਿੰਦਰ ਰੇਡ ਪਾ ਰਹੇ ਖੇਡ ਦੇ ਮੈਦਾਨ ਵਿੱਚ, ਚਿੱਟੀ ਪੱਟੀ ਹੈ, ਗੁੰਨਿਆ ਪਿਆ ਸਰੀਰ ਹੈ। ਨੌਜਵਾਨ ਗੱਭਰੂ ਰੋੜਕੀ ਵਾਲੇ ਆਹ ਟੈਂਕੀ ਵਾਲੀ ਸਾਈਡ ਖੇਡਦੇ ਆ। ਸੂਰਦੀ ਦਾ ਖੇਡ ਮੈਦਾਨ ਹੈ। ਉਹ ਪੱਟੀਆਂ ਨੂੰ ਪੱਟੀਆਂ ਮਿਲ ਗਈਆਂ। ਸਿਆਣੇ ਕਹਿੰਦੇ ਹੁੰਦਿਆਂ ਮੰਗੇ ਕਿ ਰੰਗ ਨੂੰ ਰੰਗ ਮਿਲ ਗਏ, ਨਾ ਮਿਲੀਆਂ ਤਕਦੀਰਾਂ। ਉਹ ਰੰਗ ਨੂੰ ਰੰਗ ਮਿਲ ਗਏ, ਨਾ ਮਿਲੀਆਂ ਤਕਦੀਰਾਂ।
ਨਾ ਮਿਲੀਆਂ ਤਕਦੀਰਾਂ। ਇਧਰ ਛੋਟਾ ਜਿਹਾ ਬੱਚਾ ਹੈ, ਬੱਚੇ ਚੱਲਦੇ ਮੈਚ ਨਹੀਂ ਯਾਰ, ਕੋਈ ਤੇਰੇ ਵਿੱਚ ਨਾ ਵੱਜੇ, ਸੱਟ ਫੇਟ ਬਾਜੂ। ਸ਼ੰਟੀ ਨੂੰ ਰੋਕੀ ਬੱਚੇ ਨੂੰ। ਮੈਚ ਸਮਾਪਤ ਹੋ ਜਾਂਦੇ ਛੋਟੇ ਬਾਈ, ਕਈ ਵਾਰੀ ਚਾਂਚਕ ਵਿੱਚ ਵੱਜਣ ਨਾ ਓਪਨ ਚੱਲਦੇ ਕੋਈ ਨਹੀਂ। ਇਧਰ ਬਹਿ ਜਾ ਕਰਾ ਦਿਆਂਗੇ ਤੇਰਾ ਕਰਤਾ ਜਦੋਂ ਮੈਚ ਰੁਕ ਗਿਆ ਉਦੋਂ।
ਫਿਰ ਸੱਟ ਸੁੱਟ ਕੇ ਜ਼ਿਆਦਾ ਲੱਗ ਜਾਣ, ਥੋੜਾ ਧਿਆਨ ਰੱਖੋ ਵੀਰ ਬਣ ਕੇ। ਲਓ ਸਾਹਮਣੇ ਰੇਡ ਕਹਿੰਦੇ ਵਿੱਕੀ ਜਹਾਜ਼ ਨੇ ਪਾ ਦਿੱਤੀ ਹੈ। ਆਓ ਸਾਹਮਣੇ ਰੇਡ ਪੈ ਰਹੀ ਹੈ, ਜਹਾਜ਼ ਕਬੱਡੀ ਪਾ ਰਿਹਾ ਹੈ ਕਿ ਮੈਗੀਆਂ ਨਾਲ ਕਦੋਂ ਭਲਵਾਨ ਰੱਜਦੇ ਮਿੱਤਰੋ, ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ, ਜਿਵੇਂ ਅੜਦੇ ਨੀ ਚੋਰਾਂ ਮੂਹਰੇ ਜਿੰਦੇ ਸੋਹਣਿਆ। ਜਿਹੜੀ ਮਾਮਾ ਦੀਆਂ ਛਾਤੀਆਂ 'ਚ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਸੁਖਵਾਲ ਜੀਂਦ ਆ ਗਿਆ ਵੀ ਬਾਹਰਲੇ ਪਾਸੇ, ਟੀ-ਸ਼ਰਟਾਂ ਲਾ ਕੇ ਰੇਡਰ ਚੈੱਕ ਕਰ ਲਓ। ਸੁਖਵਾਲ ਤੇ ਮੱਲ ਸਿੰਘ ਵਾਲਾ ਟੀਮਾਂ ਟੀ-ਸ਼ਰਟਾਂ ਲਾ ਕੇ ਬਈ ਬਾਹਰ ਰੇਡਰ ਚੈੱਕ ਲਓ। ਗਰਾਊਂਡ 'ਚ ਕੋਈ ਕਿਸੇ ਨੂੰ ਟਾਈਮ ਦਿੱਤਾ ਜਾਣਾ। ਆਹ ਕਹਿੰਦੇ ਚੌਧਰੀਆਂ ਦਾ ਪੁੱਤ ਕਬੱਡੀ ਪਾ ਰਿਹਾ। ਆਓ ਸਾਹਮਣੇ ਸੁੱਖੀ ਮੇਰੇ ਪੰਜਾਬੀ ਵੀਰੋ ਜਿਹਨੇ ਕਬੱਡੀ ਪਾਈ ਹੈ ਤੇ ਕੀ ਫੈਸਲਾ ਵੀ ਨੰਬਰ ਰੇਡਰ ਦਾ ਹੈ। ਨੰਬਰ ਕਹਿੰਦੇ ਇਸ ਸਮੇਂ ਰੇਡਰ ਦਾ। ਕੋਈ ਵੀ ਪਲੇਅਰ ਨਾਲੋਂ ਮੇਰੀ ਬੇਨਤੀ ਹੈ, ਚੁਸਤ ਚਲਾਕੀਆਂ ਨਾ ਕਰਿਆ ਕਰੋ ਭਰਾ ਬਣ ਕੇ, ਕੋਈ ਗੱਲ ਨਹੀਂ।
ਬੇਨਤੀ ਸਿੰਘ ਬਹਾਲ ਜੀਨ ਦੀ ਟੀਮ ਆ ਗਈ, ਮੱਲ ਸਿੰਘ ਵਾਲੀ ਗੱਭਰੂ ਆ ਜਾਣਗੇ। ਬੱਬੂ ਮੱਲ ਸਿੰਘ ਵਾਲੀਆ, ਕਾਲੂ ਮੱਲ ਸਿੰਘ ਵਾਲੀਆ ਸਾਡਾ ਵੀਰ ਹੈ। ਲਓ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ, surtia ਦਾ ਖੇਡ ਮੈਦਾਨ ਹੈ, ਮੀਰਪੁਰ ਪਿੰਡ ਹੈ, ਸਰਦੂਲਗੜ੍ਹ ਦੇ ਇਲਾਕੇ ਨੂੰ ਕਹਿੰਦੇ ਆਹ ਇਲਾਕੇ ਦੇ ਪਿੰਡਾਂ ਨੂੰ ਮਸ਼ਹੂਰ ਕੀਤਾ ਇੱਕ ਬੰਨੇ ਸੁਖਮ ਨੇ ਮਿਲਿਓ, ਆਹ ਮੁੰਡਾ ਉਸੇ ਪਿੰਡ ਦਾ ਆ ਪਈ ਹੋਰ ਤੇ ਚਾਰ ਜਾਫੀ ਮੀਰਪੁਰੀਏ। ਲਓ ਜਹਾਜ਼ ਵਿੱਕੀ ਕਹਿੰਦਾ, ਕੋਈ ਜਹਾਜ਼ ਕਹਿੰਦਾ, ਆਹ ਮੀਰਪੁਰੀਆ ਟੱਕਰ ਝੋਟੀ ਦੀ ਆ, ਨੌਜਵਾਨ ਗੱਭਰੂ, ਨੌਜਵਾਨ ਗੱਭਰੂ, ਏ ਬੱਲੇ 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 ਮਾਂ ਉਹ ਗੱਭਰੂਆ, ਉਹ ਬਾਜਾ ਧੱਕੇ ਕਿ ਜੱਟ ਰਾਹ ਵਿੱਚ ਘੇਰ ਲਿਆ, ਚਲਦੀਆਂ ਗੋਲੀਆਂ ਪਿੰਡ ਪਟਾਕੇ। ਮੰਗਾ ਸਾਡਾ ਵੀਰ ਹੈ, ਕੋਈ ਮੱਲੇਗਾ ਵਾਲਾ ਕਹਿੰਦਾ ਕੋਈ ਮੇਰੇ ਵੀਰੋ ਸਾਡਾ ਵੀਰ ਹੈ, ਧੰਨਵਾਦ ਵੀਰ ਦਾ। ਲੈ ਵੀ ਮੰਗੇ ਵੀਰ ਕਰਦੇ ਸਿਫਤ ਮੁੰਡੇ ਦੀ।
ਲਓ ਸਾਹਮਣੇ ਕਹਿੰਦੇ ਬਲਜਿੰਦਰ ਸਿੰਘ ਕੂਕੇ ਦੀ ਕਬੱਡੀ ਪੈਂਦੀ ਹੈ। ਇਹ ਕਹਿੰਦੇ ਕੂਕਾ ਰੋੜਕੀ ਵਾਲਾ ਜਿਹਨੇ ਕਬੱਡੀ ਪਾਤੀ ਹੈ। ਸਾਹਮਣੇ ਮੁੰਡਾ ਕਹਿੰਦੇ ਇਸ ਸਮੇਂ ਮੀਰਪੁਰ ਦੀ ਬੀ ਟੀਮ ਦਾ ਗੱਭਰੂ ਕੋਸ਼ਿਸ਼ ਕਰਦਾ ਹੈ, ਪਰ ਨੰਬਰ ਕਹਿੰਦੇ ਰੇਡਰ ਦਾ। ਸੁਖਵਾਲ ਜੀਂਦ ਤੇ ਮੱਲ ਸਿੰਘ ਵਾਲਾ, ਇਹ ਟੀਮਾਂ ਗਰਾਊਂਡ ਦੇ ਬਾਹਰਲੇ ਪਾਸੇ ਰੈਡੀ ਹੋ ਜਾਣ। ਆਉਣ ਵਾਲੀ ਕਹਿੰਦੇ ਤੇਰਾਂ ਫਰਵਰੀ ਨੂੰ ਜ਼ਿਲ੍ਹੇ ਸਰਸੇ ਦੇ ਕੁੱਤਾਵੱਡ ਪਿੰਡ ਵਿੱਚ ਰੌਣਕ ਲੱਗਣੀ ਹੈ। ਇਕਤਾਲੀ ਹਜ਼ਾਰ ਤੇ ਇਕੱਤੀ ਹਜ਼ਾਰ ਨਾਮ ਹੋਊਗਾ, ਬੈਸਟਾਂ ਨੂੰ ਪੰਦਰਾਂ ਪੰਦਰਾਂ ਹਜ਼ਾਰ ਦਿੱਤਾ ਜਾਊਗਾ। ਜ਼ਿਲ੍ਹੇ ਸਰਸੇ ਦਾ ਕੁੱਤਾਵੱਡ ਪਿੰਡ ਹੈ। ਬਾਈ ਬੇਅੰਤ ਸਿੰਘ ਜੀ ਸੰਧੂ ਸਰਪੰਚ ਆਪ ਸਭ ਨੂੰ ਖੁੱਲੇ ਸੱਦੇ ਦਿੰਦੇ ਆ ਵੀ ਤੇਰਾਂ ਫਰਵਰੀ ਇੱਕ ਫੱਗਣ ਕੁੱਤਾਵੱਡ ਦੀ ਧਰਤੀ ਤੇ ਕਬੱਡੀ ਦਾ ਮੇਲਾ ਹੋਣਾ ਹੈ। ਇਕਤਾਲੀ ਇਕੱਤੀ ਨਾਮ, ਬੈਸਟਾਂ ਨੂੰ ਪੰਦਰਾਂ ਪੰਦਰਾਂ ਹਜ਼ਾਰ।
ਹੈਲੋ ਹੈਲੋ, ਜੋ ਟੀਮ ਤੇ ਇਤਰਾਜ਼ ਲਾਇਆ ਸੀਗਾ ਬੱਬੂ ਵਾਲੀ ਤੇ, ਉਹ ਦੋ ਖਿਡਾਰੀ ਪਹੁੰਚਣ। ਬੱਬੂ ਵਾਲੀ ਟੀਮ ਦੇ ਦੋ ਖਿਡਾਰੀ ਪਹੁੰਚਣ ਸਟੇਜ ਤੇ, ਜਿਨ੍ਹਾਂ ਤੇ ਇਤਰਾਜ਼ ਲਾਇਆ ਸੀਗਾ ਸਰਦੂਲਗੜ੍ਹ ਨੇ। ਬੱਬੂ ਵਾਲੇ ਦੋ ਖਿਡਾਰੀ ਪਹੁੰਚਣ ਬਾਈ।
ਬੱਗੂ ਵਾਲੀ ਟੀਮ ਦੇ ਦੋ ਪਲੇਅਰ ਪਹੁੰਚ ਜਾਣੇ ਬੇਨਤੀ ਹੈ। ਲਓ ਸਾਹਮਣੇ ਪਈ ਫਿਰ ਰੇਡ ਹੈ ਕਿ ਖੁੱਚ ਕੱਢਣੀ ਤੇ ਬੜੀ ਔਖੀ ਲਾਉਣੀ ਹੈ ਕੌਡੀ ਵਿੱਚ ਢਾਕ ਮਿੱਤਰੋ, ਦਾ ਮਿਹਨਤਾਂ ਦੇ ਨਾਲ ਸਭ ਲੱਗਦੇ। ਆਓ ਖਾ ਕੇ ਖੁਰਾਕ ਮਿੱਤਰੋ, ਵੱਡਾ ਮੱਲ ਠੱਲਦਾ ਮੁੰਡੇ ਨੇ, ਤਾੜੀਆਂ ਜ਼ੋਰਦਾਰ ਮਾਰੋ ਯਾਰ, ਮੁੰਡੇ ਨੇ ਬੜਾ ਟਿਕਾਣੇ ਦਾ ਜੱਫਾ ਲਾਇਆ ਤੇ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ ਹੈ। ਵਿੱਕੀ ਜਹਾਜ਼ ਫੇਰ ਕਬੱਡੀ ਪਾ ਰਿਹਾ ਹੈ। ਮੱਲ ਸਿੰਘ ਵਾਲੇ ਦੇ ਸਿੰਘਵਾਲ ਜੀਂਦ, ਖੋਖਰ ਖੁਰ ਤੇ ਬਲਿਆਣਾ, ਰੱਲੀ ਤੇ ਆਦਮ ਕੇ ਰੋੜੀਏ ਤੇ ਕੁੱਲਰੀਆਂ ਗਊਸ਼ਾਲਾ, ਬੱਲੂਆਂ ਦੇ ਚੱਠੇ ਵਾਲਾ, ਨਾਨਕਸਰ ਦੇ ਭਾਗੀ ਬਾਂਦਰ, ਇਹ ਸਾਰੀਆਂ ਟੀਮਾਂ ਤਿਆਰ ਰਹਿਣ ਮੇਰੇ ਮਿੱਤਰੋ। ਕਬੱਡੀ ਪੈਂਦੀ ਹੈ, ਜਾਫੀ ਚਾਰ ਨੇ, ਚੌਂ ਜਣਿਆਂ ਨੂੰ ਫੜ ਕੇ ਚੈਨ ਬਣਾਉਣੀ ਪੈਂਦੀ, ਪਾ ਕੇ ਪੁੱਠੀ ਬਲ ਪਚਵੰਜਾ ਪਾਉਣਾ ਪੈਂਦਾ। ਕਬੱਡੀ ਖੇਡ ਨਹੀਂ ਕੋਈ ਮੰਤਰ, ਇਹਦੇ ਵਿੱਚ ਹਿੱਕ ਦਾ ਜ਼ੋਰ ਫਿਰ ਲਾਉਣਾ ਪੈਂਦਾ। ਆਹ ਪਈ ਰੇਡ ਜਹਾਜ਼ ਦੀ, ਦੂਸਰੇ ਪਾਸੇ ਰੁੜਕੀ ਵਾਲਾ ਇਹ ਕਹਿੰਦੇ ਫੌਜੇ ਸੰਧੂ ਦੇ ਪਿੰਡ ਦਾ ਤੇ ਨਾਲ ਸਾਡੇ ਰੂਪ ਠੇਕੇਦਾਰ ਦੇ ਪੇਂਡੂ ਮੁੰਡੇ ਆ, ਰੁੜਕੇ ਵਾਲੇ ਘੀਰ ਨੇ ਬਹੁਤ ਤਕੜੀ ਕਬੱਡੀ ਖੇਡੀ ਹੈ। ਲੈ ਵੀ ਰਾਜ ਬਾਈ, ਕੂਕਾ ਆ ਗਿਆ ਫੇਰ ਕਬੱਡੀ ਪਾਉਣ।
ਲਓ ਨਵੇਂ ਗੱਭਰੂ ਕਹਿੰਦੇ ਮੀਰਪੁਰੀਆ ਰੇਡ ਪਾ ਰਿਹਾ ਹੈ, ਪੱਟ ਤੇ ਥਾਪੀ ਮਾਰੀ ਹੈ। ਲਓ ਸਾਹਮਣੇ ਕਹਿੰਦੇ ਪਈ ਹੋ ਰੇਡ ਹੈ, ਮੀਰਪੁਰ ਦੀ ਟੀਮ ਟੈਂਕੀ ਵਾਲੀ ਸਾਈਡ ਹੈ ਔਰ ਦੂਸਰੀ ਸਾਈਡ ਕਹਿੰਦੇ ਰੋੜਕੀ ਵਾਲੇ ਗੱਭਰੂ ਹੈ। ਆਹ ਪਈ ਹੋ ਰੇਡ ਦੇ ਨੌਜਵਾਨ ਖਿਡਾਰੀ ਕਹਿੰਦੇ ਆ ਹੈ ਮੇਰੇ ਵੀਰੋ ਮੀਰਪੁਰੀਆ। ਵਾਹ ਓਏ ਗੱਭਰੂ, ਆਪਣੀ ਟੀਮ ਲਈ ਪਾਉਣ ਦਾ ਵਾਅਦਾ ਕਰਦਾ ਹੋਇਆ। ਬੱਲ ਸਿੰਘ ਦੀ ਟੀਮ ਹੱਥ ਖੜਾ ਕਰਦੇ, ਨਾਲ ਸਿੰਘਵਾਲ ਜੀਂਦ ਆਈ ਹੋਈ ਹੈ। ਖੋਖਰ ਖੁਰਦ ਤੇ ਬਲਿਆਲੇ ਦੀ ਟੀਮ ਆ ਜਾਣ, ਆਹ ਟੀਮਾਂ ਦੇ ਮੈਚ ਖੇਡੇ ਜਾਣਗੇ। ਤਾਂ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ, surtia ਦੀ ਧਰਤੀ ਹੈ। ਮੇਰੇ ਵੀਰੋ ਸੰਤ ਬਾਬਾ ਹਰਚਰਨ ਸਿੰਘ ਜੀ ਉਹਨਾਂ ਦੀ ਜਾਂਚ ਬਣਿਆ ਹੋਇਆ ਖੇਡ ਕਲੱਬ ਹੈ। ਆਹ ਟੱਕਰ ਚੋਟੀ ਦੀ ਹੈ, ਨੌਜਵਾਨ ਗੱਭਰੂ ਵੱਜਦੇ ਧੱਕੇ। ਲਾਓ ਸਾਹਮਣੇ, ਵਾਹ ਓਏ ਗੱਭਰੂਆ, ਕਿ ਗੱਭਰੂ ਦੇਸ ਮੇਰੇ ਦੇ ਸੋਹਣੇ ਤੇ ਉਹਦੀਆਂ ਹਿੱਕਾਂ ਦੇ ਮਨਮੋਹਣੇ, ਆਉਂਦੇ ਵਿੱਚ ਮੈਦਾਨਾਂ ਦੇ ਫਿਰ ਵੇਖਣ ਵਾਲੇ ਹੁੰਦੇ ਮਿੱਤਰੋ ਯਾਰ ਜਵਾਨਾਂ ਦੇ। ਆਹ ਮੁੰਡਾ ਕਹਿੰਦੇ ਚੌਧਰੀਆਂ ਦਾ, ਪਹਿਲਾਂ ਮੰਗੇ ਨੇ ਗੱਲ ਕੀਤੀ ਹੈ, ਇਹ ਪਾਕਿਸਤਾਨ ਵੀ ਖੇਡਿਆ ਜਿੱਥੇ ਨਨਕਾਣਾ ਸਾਹਿਬ ਸਾਡੇ ਬਾਬੇ ਨਾਨਕ ਦਾ ਕਿ ਪੰਜਾਂ ਤੇ ਨਨਕਾਣਾ ਅੱਖੀਆਂ ਤੋਂ ਦੂਰ ਨੇ, ਤੇਰੀ ਦੀਦ ਦੀ ਖਾਤਰ ਬਾਬਾ ਅੱਖੀਆਂ ਮਜਬੂਰ ਨੇ। ਜਮਲੇ ਜਾਂਦੀ ਤੂੰ ਵੀ ਤੈਨੂੰ ਬਾਜਾ ਮਾਰਦੀ, ਤੇਰੇ ਹੱਥ ਵਿੱਚ ਦਾਤਾ ਚਾਬੀ ਓਏ ਸਾਰੇ ਸੰਸਾਰ ਦੀ, ਤੇਰੀ ਬਾਣੀ ਦੇ ਵਿੱਚ ਬਾਬਾ ਹਰ ਗੱਲ ਵਿਚਾਰਦੀ। ਲਾਓ ਵਾਹ ਓਏ ਗੱਭਰੂਆ।
ਲਓ ਮੈਂ ਸੌਰੀ ਕਹਿੰਦੇ ਵੀ ਸਮਾਂ ਬੀਤਿਆ ਤੇ ਨੰਬਰ ਜਾਫੀਆਂ ਦਾ ਸਮਾਂ ਬੀਤ ਗਿਆ ਵੀ ਮੈਚ ਚੱਲ ਰਿਹਾ ਵੀਰੇ, ਮੈਚ ਨਹੀਂ ਮੁੱਕਿਆ। ਆਹ ਪੁਆਇੰਟ ਜਾਫੀਆਂ ਦਾ, ਆਹ ਪੁਆਇੰਟ ਦਾ ਸਮਾਂ ਬੀਤਿਆ, ਨੰਬਰ ਜਾਫੀਆਂ ਦਾ। ਲਓ ਕਹਿੰਦੇ ਵਿੱਕੀ ਜਹਾਜ਼ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਤਿਆਰ ਨੇ, ਚਾਰਾਂ ਵਿੱਚੋਂ ਹੁਣ ਕੌਣ ਜੱਫਾ ਲਾ ਕੇ ਬੱਲੇ ਬੱਲੇ ਕਰਾਊਗਾ? ਕਲੀ ਵਾਲੇ ਭਰਾ ਨੂੰ ਬੇਨਤੀ ਹੈ ਵੀ ਕਲੀ ਢੇਰੀਆਂ ਦੇ ਜ਼ਰੂਰ ਪਾ ਦੇਵੇ। ਕਲੀ ਵਾਲੇ ਸੇਵਾਦਾਰ ਨੂੰ ਬੇਨਤੀ ਹੈ ਢੇਰੀਆਂ ਦੇ ਕਲੀ ਪਾ ਦੇਈਏ ਤੇ ਨਾਲ ਜੇ ਢੋਲੀਆਂ ਵਾਲੇ ਸੇਵਾਦਾਰ ਹੈਗੇ ਆ ਤਾਂ ਕਿਰਪਾ ਕਰਕੇ ਆਪਾਂ ਜਿਹੜਾ ਪਾਣੀ ਦਾ ਛਿੜਕਾਅ ਕਰ ਦਈਏ। ਨਾਲ ਹੀ ਸਾਡੇ ਅਗਲੇ ਮੈਚ ਦੀਆਂ ਟੀਮਾਂ ਮੱਲ ਸਿੰਘ ਵਾਲੇ ਦੇ ਸੰਘਵਾਲ ਜੀਂਦ, ਖੋਖਰ ਖੁਰ ਤੇ ਬਲਿਆਣਾ, ਰੱਲੀ ਤੇ ਆਦਮ ਕੇ, ਇਹ ਟੀਮਾਂ ਨੇੜੇ ਰਹਿਣਗੀਆਂ। ਨਾਲ ਕਹਿੰਦੇ ਨੌਜਵਾਨ ਵਿੱਕੀ ਨੇ ਕਬੱਡੀ ਪਾ ਦਿੱਤੀ ਹੈ ਕਿ ਖੇਡਣੀ ਹੋਵੇ ਜੇ ਕਬੱਡੀ ਦੁੱਧ ਡੈਰੀ ਨਹੀਂ ਕਦੇ ਪਾਈ ਦਾ, ਉਹ ਮਾਘ ਦੇ ਮਹੀਨੇ ਵਿੱਚ ਛੱਡਣਾ ਪੈਂਦਾ ਨਿੱਘ ਰਜਾਈ ਦਾ, ਜੇਠ ਹਾੜ ਦੀਆਂ ਧੁੱਪਾਂ ਵਿੱਚ ਸਹਿਣੀ ਪੈਂਦੀ ਹੈ ਕੋਚਾਂ ਦੀ ਮਾਰ ਮਿੱਤਰੋ, ਉਹ ਬਣਨਾ ਸੌਖਾ ਨਹੀਂ ਖੇਡ ਕਬੱਡੀ ਦਾ ਸਟਾਰ ਮਿੱਤਰੋ।
ਸਟਾਰ ਮਿੱਤਰੋ, ਬਾਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ। ਮੰਗੇ ਬਾਈ ਮਿਹਨਤ ਕਰਨੀ ਪੈਂਦੀ ਹੈ, ਜੇਠ ਹਾੜ ਦੀ ਧੁੱਪ ਪਿੰਡਾਂ ਦੇ ਸਹਿ ਕੇ ਪੋਹ ਮਾਝ ਰਜਾਈਆਂ ਦਾ ਨਿੱਘ ਛੱਡ ਕੇ ਕਬੱਡੀ ਖੇਡੀ ਜਾਂਦੀ ਹੈ। ਫਿਰ ਜਾ ਕੇ ਜਹਾਜ਼ਾਂ ਦੇ ਝੂਟੇ ਮਿਲਦੇ ਆ, ਫਿਰ ਜਾ ਕੇ ਗੱਡੀਆਂ ਤੇ ਮੋਟਰਸਾਈਕਲ ਤੇ ਮੇਰੇ ਵੀਰਿਓ ਵੱਡੇ ਮਾਨ ਸਨਮਾਨ ਹੁੰਦੇ ਆ। ਮੈਚ ਚੋਟੀ ਦਾ ਖੇਡਿਆ ਜਾ ਰਿਹਾ ਹੈ, surtia ਦੀ ਧਰਤੀ ਹੈ, ਪੰਜਾਬ ਤੇ ਹਰਿਆਣੇ ਦੀਆਂ ਆਹ ਤਕੜੀਆਂ ਟੀਮਾਂ ਆਈਆਂ ਹੋਈਆਂ। ਇਕਤਾਲੀ ਹਜ਼ਾਰ ਪਹਿਲਾ, ਇਕੱਤੀ ਹਜ਼ਾਰ ਦੂਸਰਾ, ਬੈਟਰ ਨੂੰ ਇਕਹੱਤਰ ਇਕਹੱਤਰ ਸੌ ਰੁਪਏ ਦਿੱਤਾ ਜਾਵੇਗਾ। ਹਰ ਸਾਲ ਮੇਲਾ ਭਰਦਾ ਹੈ। ਮੈਚ ਕਹਿੰਦੇ ਚੋਟੀ ਦਾ ਖੇਡਿਆ ਜਾ ਰਿਹਾ ਹੈ। ਮੰਨੇ ਪਰਵੰਨੇ ਜਾਫੀ ਹੈ ਤੇ ਮੰਨੇ ਪਰਵੰਨੇ ਸਾਊਂਡ ਲੱਗੀ ਹੋਈ ਹੈ। ਸਾਡੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਮੱਲ ਸਿੰਘ ਵਾਲਾ ਤੇ ਸਿੰਘਵਾਲ ਜੀਂਦ ਤੋਂ ਬਾਅਦ
ਟੀ-ਸ਼ਰਟਾਂ ਟੀ-ਸ਼ਰਟਾਂ ਲਾ ਕੇ ਰੇਡਰਾਂ ਦੇ ਚੈੱਕ ਕਰ ਲੈਣ, ਮੇਰੀ ਬੇਨਤੀ ਹੈ। ਕਲੀ ਵਾਲੇ ਬੱਚਿਆਂ ਨੂੰ ਥੋੜਾ ਧਿਆਨ ਨਾਲ ਕਲੀ ਪਾਇਓ ਬੱਚਿਓ, ਜਲਦੀ ਨਾਲ ਕਲੀ ਪਾ ਕੇ ਗਰਾਊਂਡ ਚੋਂ ਬਾਹਰਲੇ ਪਾਸੇ ਹੋ ਜਾਓ। ਆਹ ਕਿਹਦੇ ਵੱਡਾ ਮੱਲ ਖੇਡ ਕਬੱਡੀ ਦਾ ਸੁੱਖੀ ਮੇਰੇ ਵੀਰੋ, ਅਲੀ ਕਾ ਵਾਲਾ ਕਬੱਡੀ ਪਾ ਰਿਹਾ ਕਿ ਪੱਟਾਂ ਨਾਲ ਪੱਟ ਨੇ ਖੇਂਦੇ, ਦੌੜਿਆਂ ਨੂੰ ਉਹਦੇ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਆਓ ਗਜ ਗਜ ਚੌੜੀਆਂ ਹਿੱਕਾਂ ਵਾਲੇ ਜਦੋਂ ਵਿੱਚ ਮੈਦਾਨੇ ਬੁੱਕਦੇ ਆ, ਫਿਰ ਲੋਕੀ ਸਰਨਾਮੇ ਪੁੱਛਦੇ ਆ। ਨੰਬਰ ਕਹਿੰਦੇ ਜਾਫੀਆਂ ਦਾ। ਅਗਲੀ ਰੇਡ ਜਹਾਜ਼ ਨੇ ਫੇਰ ਪਾਉਣੀ ਹੈ। ਆਓ ਜਹਾਜ਼ ਤੁਰ ਪਿਆ, ਰੇਡਰ ਤੁਰ ਪਿਆ ਪਾਲੇ ਤੋਂ, ਮਾਰ ਕੇ ਥਾਪੀ ਮੂਹਰੇ ਫੜ ਕੇ ਜਾਫੀ ਕਰਨ ਸਵਾਹਾ, ਹੱਥ ਲਾ ਗਿਆ ਗਮਲੇ ਦੇ, ਪੈ ਗਿਆ ਰੌਲਾ ਵਾਹ ਫਰੀਨੇ। ਲੋਕੋ ਫੜਨੇ ਸੌਖੇ ਨਹੀਂ, ਰੇਡਰ ਦਾ ਲੱਕ ਮਿਰਗ ਦੀ ਲੱਤ, ਉੱਡਣਾ ਸੱਪ ਕਬੂਤਰ ਚੀਨੇ। ਲਓ ਇੱਕ ਪਾਸੇ ਕਹਿੰਦੇ ਕੁਲਦੀਪ ਲੱਗਿਆ ਹੋਇਆ, ਦੂਸਰੇ ਪਾਸੇ ਬਲਜਿੰਦਰ ਲੱਗ ਗਿਆ। ਦੋ ਸਕੇ ਭਰਾ ਮੇਰੇ ਵੀਰੋ, ਕਿ ਦੋ ਵੀਰ ਦੇਈ ਤੇ ਰੱਬਾ, ਇੱਕ ਮੁਨਸ਼ੀ ਇੱਕ ਪਟਵਾਰੀ। ਇਧਰਲੇ ਪਾਸੇ ਫੜਦਾ ਗੁੱਟ ਕਰਾਉਂਦਾ ਬੱਲੇ ਬੱਲੇ, ਇਹ ਬੈਦਾ ਮੇਰੀ ਬੈਦਾ ਮੇਰੀ ਬਾਂਹ ਛੱਡ ਦੇ, ਤੈਨੂੰ ਰੋਕਦੀ ਸਮਝ ਨਾ ਕੋਈ। ਆਓ ਸਾਹਮਣੇ ਮੇਰੇ ਪੰਜਾਬੀ ਵੀਰੋ, ਇਧਰਲੇ ਪਾਸੇ ਲੱਗਿਆ ਜ਼ੋਰ, ਕਬੱਡੀ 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 ਕਬੱਡੀ। ਜੇ ਜੱਫਾ ਲੱਗ ਗਿਆ, ਤਾੜੀਆਂ ਮੁੰਡੇ ਲਈ ਬਣਦੀਆਂ surtia ਵਾਲਿਓ, ਤਾੜੀਆਂ ਮੁੰਡੇ ਲਈ ਬਣਦੀਆਂ। ਆਓ ਸਾਹਮਣੇ ਰੇਡ ਫੇਰ ਬਲਜਿੰਦਰ ਸਿੰਘ ਪਾ ਰਿਹਾ। ਰੋੜਕੀ ਪਿੰਡ ਹੈ, ਬਿਲਕੁਲ ਘੱਗਰ ਦਰਿਆ ਤੇ ਵਸਿਆ। ਜਦੋਂ ਪਿਛਲੇ ਸਾਲ ਹੜ੍ਹ ਆਏ ਤੇ ਬਹੁਤ ਵੱਡਾ ਨੁਕਸਾਨ ਜਿਹੜਾ ਘੱਗਰ ਨੇ ਸਾਡੀ ਕਹਿੰਦੇ ਕਿਸਾਨੀ ਦਾ ਕੀਤਾ। ਸੋ ਪ੍ਰਮਾਤਮਾ ਸਦਾ ਸਾਡੇ ਕਿਸਾਨ ਭਰਾਵਾਂ ਨੂੰ, ਸਾਡੀ ਕਿਸਾਨੀ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਗਲਾ ਮੈਚ ਵੀਰ ਜੀ ਮੱਲ ਸਿੰਘ ਵਾਲਾ ਤੇ ਸਿੰਘਵਾਲ, ਟੀ-ਸ਼ਰਟਾਂ ਦੋਨੇ ਟੀਮਾਂ ਲਾ ਲੈਣ। ਆਓ ਸਾਹਮਣੇ ਪੈਂਦੀ ਕਬੱਡੀ, ਫੇਰ ਫੜਦਾ ਗੁੱਟ, ਪਰ ਨੰਬਰ ਰੇਡਰ ਦਾ। ਮੈਚ ਕਹਿੰਦੇ ਫਸਿਆ ਪਿਆ, ਇੱਕ ਅੱਧੇ ਨੰਬਰ ਤੇ ਜਿੱਤ ਹਾਰ ਹੋਣੀ ਆ, ਕਿ ਜਿੱਤਾਂ ਹਾਰਾਂ ਵਾਲੇ ਫੈਸਲੇ ਨਾਲ ਅਧੂਰੇ ਰਹਿਣਗੇ। ਆਓ ਮੇਰੇ ਮਿੱਤਰੋ ਪਟਾਕੇ ਪੈਣਗੇ। ਪੈਂਦੀ ਕਬੱਡੀ ਦੇ ਰਾਜ ਬਾਈ ਗੱਲ ਕਰਦਾ ਹੋਇਆ।
ਲਓ ਸਾਹਮਣੇ ਕਹਿੰਦੇ ਰੇਡ ਪੈ ਰਹੀ ਹੈ ਨਾਲੀਆਂ ਗੱਭਰੂ ਦੀ, ਰੋੜਕੀ ਵਾਲਾ ਹੈ, ਵੀਰਪੁਰੀਏ ਚਾਰ ਹੈ, ਉੜਦਾ ਹੋਇਆ ਰੇਤਾ ਕਿ ਬਿਨਾਂ ਜ਼ੋਰ ਤੋਂ ਪੱਟਾਂ ਤੇ ਥਾਪੀ ਵੱਜਦੀ ਨਾ। ਇਹ ਹੰਕਾਰ ਨਹੀਂ ਰਤਬਾ ਮੂਸੇ ਵਾਲੇ ਦਾ। ਗੱਲਾਂ ਕਹਿੰਦੇ ਦੀਪ ਸਿੱਧੂ ਦੀਆਂ ਹੁੰਦੀਆਂ, ਗੱਲਾਂ ਸੁਭਦੀਪ ਸਿੱਧੂ ਮੂਸੇ ਵਾਲੇ ਦੀਆਂ, ਤੇ ਗੱਲਾਂ ਹੁੰਦੀਆਂ ਮੇਰੇ ਵੀਰੋ ਸੰਦੀਪ ਨੰਗਲ ਅੰਬੀਆਂ ਦੀਆਂ। ਲਓ ਸਾਹਮਣੇ ਨਾਇਨ ਗੱਭਰੂ ਰੇਡ ਪਾ ਰਿਹਾ, ਰੋੜਕੀ ਵਾਲੇ ਚਾਰ ਹੈ, ਚਾਰੇ ਤਿਆਰ ਹੈ, ਉੱਡਿਆ ਹੋਇਆ ਰੇਤਾ, ਆਓ ਲਾਏ ਹੱਥ ਤੇ ਮੁੰਡਾ ਸਿੰਘ ਦੀ ਘੋੜੀ ਬਣ ਗਿਆ ਵੀਰਿਓ। ਪੁਆਇੰਟ ਜਿਹੜਾ ਇਸ ਵੇਲੇ।
ਮੈਚ ਸਮਾਪਤ ਹੈ ਜੀ। ਚੱਲਦੇ ਮੈਚ ਵਿੱਚ ਟੀਮ ਜਿਹੜੀ ਹੈ ਉਹ ਰੋੜਕੀ ਵਾਲੇ ਮੁੰਡੇ ਜੇਤੂ, ਸੌਰੀ ਮੀਰਪੁਰ ਬੀ, ਮੀਰਪੁਰ ਬੀ ਜੇਤੂ ਰਹੀ ਹੈ। ਸਾਡਾ ਕਾਕਾ ਮੈਂਬਰ ਤੇ ਕਾਲਾ ਭਲਵਾਨ ਉਹਨਾਂ ਬਣੇ ਸੌ ਦੇ ਮਾਨ ਸਨਮਾਨ ਜਿਹੜੇ ਮੀਰਪੁਰ ਦੀ ਟੀਮ ਦੇ ਲਈ ਆਏ ਆ, ਰੋੜਕੀ ਲਈ, ਰੋੜਕੀ ਟੀਮ ਦੇ ਲਈ ਮਾਨ ਆਇਆ ਸਾਡੇ ਕਾਕਾ ਮੈਂਬਰ ਜੀ surtia. ਰੋੜਕੀ ਵਾਲੇ ਮੁੰਡੇ ਆਪਦੇ ਮਾਇਆ ਮੈਥੋਂ ਫੜ ਦੇਣਾ। ਰੋੜਕੀ ਟੀਮ ਦੇ ਪਲੇਅਰ ਮੀਰਪੁਰ ਬੀ ਜੇਤੂ ਰਹੀ ਹੈ ਜੀ। ਆਓ ਵੀ ਸਿੰਘਵਾਲ ਤੇ ਮਨ ਸਿੰਘ ਵਾਲਾ ਸਾਈਡਾਂ ਲੈ ਲੈਣ ਦੋਨੇ ਟੀਮਾਂ, ਸਾਈਡਾਂ ਲੈ ਲੈਣ ਦੋਨੇ ਟੀਮਾਂ। ਉਸ ਤੋਂ ਬਾਅਦ ਮੈਚ ਜਿਹੜਾ ਹੋਊਗਾ ਖੋਖਰ ਖੁਰ ਤੇ ਬਲਿਆਲਾ, ਰੱਲੀ ਤੇ ਆਦਮ ਕੇ, ਰੋੜੀਏ ਤੇ ਕੁਲਰੀਆਂ ਗਊਸ਼ਾਲਾ।